ਪਰਮੇਸ਼ਵਰ ਅੱਜ ਯਿਸੂ ਮਸੀਹ ਦੇ ਆਉਣ ਤੱਕ ਬਦਲਾ ਲੈਂਦੇ ਸੀਗੇ, ਠੀਕ ਹੈ ਨਾ? ਤੇ ਹੁਣ ਉਹ ਪਰਮੇਸ਼ਵਰ ਬਦਲਾ ਨਹੀਂ ਲੈਂਦੇ ਹੈਗੇ, ਠੀਕ ਹੈ ਨਾ? ਉਹ ਮਾਫ ਕਰਦੇ ਆ। ਇੱਕ ਦਿਨ ਉਹਦਾ ਬਦਲੇ ਦਾ ਦਿਨ ਆ ਰਿਹਾ ਹੈ ਜਲਦੀ, ਜਦੋਂ ਮਾਫ ਤੇ ਦੁਬਾਰਾ ਕਦੀ ਨਹੀਂ ਮਾਫੀ ਮਿਲੇਗੀ, ਮਾਫੀ ਨਾਮ ਦੀ ਚੀਜ਼ ਖਤਮ ਹੋ ਜਾਏਗੀ, ਠੀਕ ਹੈ ਨਾ? ਤੇ ਹੁਣ ਹਾਬਲ ਦੇ ਲਹੂ ਤੋਂ ਲੈ ਕੇ ਅੱਜ ਤੱਕ ਪਰਮੇਸ਼ਵਰ ਜਿਹੜਾ ਆ ਉਹ ਪੁਕਾਰ ਨੂੰ ਸੁਣ ਕੇ ਬਦਲਾ ਮੰਗਦਾ। ਇਸ ਕਰਕੇ ਉਹ ਮਤਲਬ ਸਖਤੀ ਵਿੱਚ ਸੀਗਾ, ਸਮਝੇ ਗੱਲ ਨੂੰ? ਤੇ ਇਸੇ ਲਈ ਉਹਨੇ ਸਿਖਾਇਆ ਸੀਗਾ, ਚੱਪਲਾਂ ਬਾਹਰ ਲਾ ਕੇ ਆਉਣੀਆਂ ਮੇਰੇ ਲਾਗੇ, ਸਮਝੇ ਗੱਲ ਨੂੰ? ਤੇ ਹੁਣ ਹੈਗਾ ਕਿਰਪਾ ਦਾ, ਦਇਆ ਦਾ ਯੁੱਗ ਆ, ਹੁਣ ਤੁਸੀਂ ਚੱਪਲਾਂ ਪਾ ਕੇ ਆ ਸਕਦੇ ਆ, ਠੀਕ ਹੈ ਨਾ? ਸਮਝੇ ਗੱਲ ਨੂੰ? ਤੇ ਆਹ ਕੇਸ ਕਟਾ ਸਕਦੇ ਆ, ਸਿਰ ਦੇ ਵਾਲ ਜਿਹੜੇ ਆ ਇਹ ਕਟਾ ਸਕਦੇ ਆ, ਸਮਝੇ ਗੱਲ ਨੂੰ? ਜਿਹੜੇ ਬੰਦੇ ਆ ਇਹ ਵਾਲ ਕਟਾ ਸਕਦੇ ਸੀ, ਔਰਤਾਂ ਵੀ ਕਟਾ ਸਕਦੀਆਂ ਆ ਜੇ ਉਹਨਾਂ ਦਾ ਮਨ ਕਰੇ ਤਾਂ। ਜਿੱਦਾਂ ਦਾ ਕਲਚਰ ਹੈਗਾ, ਬਾਹਰਲੇ ਦੇਸ਼ਾਂ 'ਚ ਕਲਚਰ ਹੈਗਾ ਆ, ਇੱਧਰ ਨਹੀਂ ਹੈਗਾ, ਸਮਝੇ ਗੱਲ ਨੂੰ? ਇੱਧਰ ਨਹੀਂ ਔਰਤਾਂ ਨੂੰ ਕਟਾਉਣ ਦੀ ਲੋੜ ਹੈਗੀ, ਪਰ ਜੇ ਉਹਨਾਂ ਦੀ ਇੱਛਾ ਹੈ ਤਾਂ ਉਹ ਕਟਾ ਵੀ ਸਕਦੀਆਂ ਆ। ਤੇ ਹੁਣ ਕੋਈ ਸਖਤੀ ਨਹੀਂ ਆ, ਹੁਣ ਪਰਮੇਸ਼ਵਰ ਜਿਹੜਾ ਹੈ ਉਹ ਸਖਤ ਨਹੀਂ ਆ, ਉਹ ਨਮਰ ਆ। ਉਸਨੇ ਆਪਣੇ ਪੁੱਤਰ ਦੁਆਰਾ ਲਹੂ ਬਹਾ ਦਿੱਤਾ ਆ, ਸਮਝੇ ਗੱਲ ਨੂੰ? ਤੇ ਉਦੋਂ ਸਖਤੀ ਹੁੰਦੀ ਸੀ ਤੇ ਹੁਣ ਜਿਹੜੀ ਆ ਮਾਫੀ ਆ, ਉਹਨੇ ਮਾਫ ਕਰ ਦਿੱਤਾ ਹੈ ਸਾਰਿਆਂ ਨੂੰ, ਤਾਂ ਕਿ ਜਿਹੜੇ ਲੋਕ ਉਹਦੇ ਵਚਨ ਤੇ ਵਿਸ਼ਵਾਸ ਕਰਨ, ਸਮਝੇ ਗੱਲ ਨੂੰ? ਤੇ ਵਚਨ ਤੇ ਵਿਸ਼ਵਾਸ ਕਰਕੇ ਤਾਂ ਵਚਨ ਦੇ ਅਨੁਸਾਰ ਚੱਲਣ। ਸਾਰੇ ਬੋਲੋ ਹਾਲੇਲੂਇਆ। ਸੋ ਉਹਨੇ ਕਿਹਾ ਕਿ ਸੱਤ ਗੁਣਾ ਮਾਫ ਕਰੋ। ਜੇ ਤੇਰਾ ਭਰਾ ਹੈ, ਉਹ ਕਹਿੰਦਾ ਮੇਰਾ ਭਰਾ ਕਿੰਨੀ ਵਾਰੀ ਗੁਨਾਹ ਮੇਰਾ ਕਰੇ, ਉਹਨੂੰ ਇੱਕ ਜਾਂ ਦੋ ਵਾਰ, ਪ੍ਰਭੂ ਸੱਤ ਦੀ ਗੁਣਾ 77 ਵਾਰ ਉਹਨੂੰ ਮਾਫ ਕਰ। ਅਗਰ ਉਹ ਸਮਝ ਜਾਏਗਾ ਤੇ ਬਚ ਜਾਏਗਾ, ਅਗਰ ਨਹੀਂ ਸਮਝੇਗਾ, ਬਾਰ-ਬਾਰ ਮੌਕਾ ਦੇਣ ਤੇ, ਤਾਂ ਫਿਰ ਅੱਗ ਦੀ ਸੜਨ ਭਿਅੰਕਰ ਬਾਕੀ ਹੈ। ਤੇ ਜਿਹੜਾ ਹੈਗਾ ਆ ਪਰਮੇਸ਼ਵਰ ਦਾ ਹੁਕਮ ਤੋੜਨਾ ਜਿਹੜਾ ਇੱਕ ਪੱਥਰਾਅ ਕਰਨ ਦੀ ਸਜ਼ਾ ਸੀਗੀ, ਪੱਥਰ ਮਾਰ ਮਾਰ ਕੇ ਸਜ਼ਾ ਸੀਗੀ, ਸਖਤ ਸੀਗੀ। ਤੇ ਜਿਹੜਾ ਕੋਈ ਉਹਦੇ ਪੁੱਤਰ ਦੇ ਲਹੂ ਦੀ ਬੇਇੱਜ਼ਤੀ ਕਰੇਗਾ, ਜੋ ਉਹਦੇ ਲਹੂ ਨੂੰ, ਜਿਹੜਾ ਲਹੂ ਦੀ ਬੇਕਦਰੀ ਕਰੇਗਾ, ਤਾਂ ਉਹਨੂੰ ਹੋਰ ਕਿੱਡੀ ਭਿਆਨਕ ਸਜ਼ਾ ਮਿਲੇਗੀ। ਇਸ ਕਰਕੇ ਹੁਣ ਪਰਮੇਸ਼ਵਰ ਨੇ ਇਹ ਬਾਈਬਲ ਤੁਸੀਂ ਹੱਥਾਂ 'ਚ ਲੈ ਕੇ ਘੁੰਮ ਸਕਦੇ ਹੋ। ਪਹਿਲਾਂ ਅਗਰ ਕੋਈ ਇਹ ਬਚਨ ਨੂੰ ਹੱਥਾਂ 'ਚ ਲੈ ਕੇ ਇੱਦਾਂ ਘੁੰਮਦਾ ਸੀਗਾ ਤਾਂ ਉਹਨੂੰ ਪੱਥਰ ਮਾਰ ਮਾਰ ਕੇ ਮਾਰਦਾ, ਇਹਨੂੰ ਸਿਰ ਤੇ ਰੱਖ ਕੇ ਲਿਜਾਇਆ ਜਾਂਦਾ ਸੀਗਾ, ਜਾਂ ਉਹਦੇ ਸੋਨੇ ਦੇ ਬਕਸੇ ਵਿੱਚ ਚਾਰ ਬੰਦੇ ਸੀਗੇ, ਇਹਨੂੰ ਚੱਕਦੇ ਹੁੰਦੇ ਸੀ। ਤੇ ਹੁਣ ਤਾਂ ਆਪਾਂ ਮਤਲਬ ਕੱਛ 'ਚ ਦੇ ਕੇ ਜਿੱਦਾਂ ਬਾਈਬਲ ਲੈ ਕੇ ਤਾਂ ਤੁਰੇ ਫਿਰੀਦਾ ਨਾ, ਤੇ ਉਦੋਂ ਨਹੀਂ ਸੀਗਾ ਇੱਦਾਂ। ਤੇ ਹੁਣ ਤਾਂ ਉਦੋਂ ਸਖਤ ਸੀਗਾ ਪਰਮੇਸ਼ਰ, ਹੁਣ ਨਮਰ ਆ, ਉਹਨਾਂ ਨੂੰ ਉਹਨੂੰ ਬੁੱਕ ਬਣਾ ਦਿੱਤਾ ਗਿਆ, ਬੁੱਕ ਸਮਝਦੇ? ਉਸ ਗ੍ਰੰਥ ਨੂੰ ਬੁੱਕ ਬਣਾਤਾ ਤਾਂ ਕਿ ਜਿੱਦਾਂ ਦੂਜੀਆਂ ਕਿਤਾਬਾਂ ਪੜ੍ਹ ਪੜ੍ਹ ਕੇ ਪਾਸ ਹੁੰਦੇ, ਇਹਨੂੰ ਪੜ੍ਹ ਕੇ ਪਾਸ ਹੋਣ, ਸਮਝੇ? ਇਹਨੂੰ ਪੜ੍ਹਨ ਤੇ ਇਹਨੂੰ ਪਾਸ ਹੋਣ। ਤੇ ਪਹਿਲਾਂ ਇਹਨੂੰ ਲਪੇਟ ਕੇ ਰੱਖ ਦਿੰਦਾ। ਅੱਜ ਵੀ ਦੂਸਰੇ ਧਾਰਮਿਕ ਸਥਾਨਾਂ ਤੇ ਉਹਨਾਂ ਦੀ ਉਹਨੂੰ ਗ੍ਰੰਥ ਸਮਝ ਕੇ ਤਾਂ ਉਹਦੀ ਪੂਜਾ ਕਰਦੇ ਆ, ਪਰ ਉਹਦੇ ਅਨੁਸਾਰ ਚੱਲਦੇ ਨਹੀਂ। ਤੇ ਸਾਨੂੰ ਇਹਦੇ ਅਨੁਸਾਰ ਚੱਲਣਾ ਹੈ, ਇਹਦੇ ਵਿੱਚ ਲਿਖਿਆ ਇਹਦੇ ਅਨੁਸਾਰ ਚੱਲਣਾ ਹੈ। ਸਾਰੇ ਬੋਲੋ ਹਾਲੇਲੂਇਆ।
ਹਾਲੇਲੂਇਆ।
ਤੇ ਜਦੋਂ ਅਸੀਂ ਇਹਦੇ ਅਨੁਸਾਰ ਚੱਲਾਂਗੇ, ਫਿਰ ਦੋਨੇ ਪੱਲੜੇ ਤੱਕੜੀ ਦੇ ਬਰਾਬਰ ਹੋਣਗੇ। ਸਮਝੇ ਗੱਲ ਨੂੰ? ਤੇ ਇਹ ਜਿਹੜਾ ਹੈਗਾ, ਇਹ ਮਤਲਬ ਦੋਨੇ ਜਿੱਦਾਂ ਤੱਕੜੀ ਵਿੱਚ ਕੋਈ ਖੰਡ ਲੈਣ ਜਾਂਦੇ ਆ, ਬਰਾਬਰ ਕਰਕੇ ਦਿੰਦੇ ਆ ਨਾ, ਇਸ ਤਰ੍ਹਾਂ ਅਸੀਂ ਇਹਦੇ ਅਨੁਸਾਰ ਚ ਲਿਖਿਆ, ਇਹਦੇ ਅਨੁਸਾਰ ਚੱਲਾਂਗੇ ਤਾਂ ਫਿਰ ਪਰਮੇਸ਼ਰ ਖੁਸ਼ ਹੋਊਗਾ ਵੀ ਵਾਕਈ ਮੇਰੇ ਹੁਕਮ ਨੂੰ ਮੰਨਦਾ ਹੈ। ਸਾਰੇ ਬੋਲੋ ਹਾਲੇਲੂਇਆ।
ਹਾਲੇਲੂਇਆ।
ਤਾਂ ਉਦੋਂ ਕੀ ਹੁੰਦਾ ਸੀਗਾ?